ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਬਟਾਲਾ ਵੀ ਵੀਰ ਜੀ ਹੁਣਾਂ ਨੂੰ ਲਾਗੇ ਹੀ ਤੇ ਮਹਿਤਾ ਚੌਂਕ ਵੀ ਜਿਹੜਾ ਲਾਗੇ ਹੀ ਆ ਇੱਥੋਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਲੱਖਾ, ਪਿੰਡ ਉਦੋਕੇ ਜੀ।
ਹਾਂਜੀ।
ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਹਲਕਾ ਮਜੀਠਾ ਜੀ।
ਠੀਕ ਆ। ਤੇ ਇੱਥੋਂ ਬਟਾਲਾ ਕਿੰਨਾ ਕੁ ਜੀ ਆਪਾਂ ਨੂੰ?
ਬਟਾਲਾ 13 ਕਿਲੋਮੀਟਰ।
ਹਾਂਜੀ।
ਬੋਪਾਰਾਏ 8 ਕਿਲੋਮੀਟਰ ਆ।
ਠੀਕ ਆ।
ਤੇ ਮਹਿਤਾ ਵੀ 12 ਕੁ ਹੋਣਾ ਜੀ।
ਠੀਕ ਹੈ, ਸੈਂਟਰ ਜੇ ਚ ਹੀ ਆ ਗਏ।
ਹਾਂਜੀ, ਸੈਂਟਰ ਕੱਥੂ ਨੰਗਲ ਵੀ ਆ, ਟਾਹਲੀ ਸਾਹਿਬ ਤੋਂ 8 ਕਿਲੋਮੀਟਰ ਹੈ ਜੀ।
ਇੱਧਰੋਂ ਕੱਥੂ ਨੰਗਲ ਵੀ ਲਾਗੇ ਹੀ ਆ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98782।
ਹਾਂਜੀ।
12482।
ਠੀਕ ਹੈ, ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ, ਹਾਂਜੀ।
ਠੀਕ ਹੈ, ਤੇ ਵਿੱਚੋਂ ਤੁਸੀਂ ਕਹਿੰਦੇ ਸੀ ਨਾ ਬੰਦ ਕਰਤਾ ਸੀ ਤੇ
ਵਿੱਚੋਂ ਥੋੜ੍ਹਾ ਚਿਰ ਬੰਦ ਕੀਤਾ ਸੀ ਜੀ, ਹੁਣ ਸ਼ੁਰੂ ਕੀਤਾ।
ਹੁਣ ਫੇਰ ਸ਼ੁਰੂ ਕੀਤਾ।
ਪਹਿਲੀ ਮੱਝ ਦੀ ਪਾਈ ਜੀ।
ਅੱਛਾ, ਹੁਣ ਜਦੋਂ ਸ਼ੁਰੂ ਕੀਤਾ ਤੇ ਫਿਰ ਪਹਿਲੀ ਮੱਝ ਹੀ ਲਿਆਂਦੀ ਆ।
ਹਾਂਜੀ, ਹਾਂਜੀ।
ਠੀਕ ਆ, ਤੇ ਆਹ ਦੇਖ ਸਕਦੇ ਬਿਲਕੁਲ ਛੋਟਾ ਸਿੰਗ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ।
ਜੀ, ਬਹੁਤ ਚੰਗੀ ਆ, ਥੋੜ੍ਹਾ ਜਿਹਾ ਡਰਦੀ, ਉਹਦਾ ਹਿਲਦੀ ਨਹੀਂ ਜੀ, ਜਿੱਥੇ ਪੈਰ ਰੱਖ ਦਿੰਦੀ ਹੈ।
ਠੀਕ ਹੈ, ਇਹ ਆ ਵੀ ਕੱਦ ਕਾਠ ਇਹਦਾ ਚੰਗਾ ਉੱਚਾ ਵਾ, ਸੋਹਣੀ ਝੋਟੀ ਆ। ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ 15-20 ਦਿਨ ਹੋਏ ਜੀ।
15-20 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਹ ਵੇਲੇ 14 ਲੀਟਰ ਹੈ ਜੀ।
ਬਿਲਕੁਲ ਤਿਆਰ ਜਿਹੜਾ?
ਬਿਲਕੁਲ ਤਿਆਰ ਹੈ ਜੀ।
ਜਿਹੜਾ ਭਾਵੇਂ ਕੋਈ ਦੋ ਟਾਈਮ ਚੋ ਲੇ ਤੇ ਭਾਵੇਂ ਜਿਹੜਾ ਬਿਲਕੁਲ ਘਰੋਂ ਚਵਾ ਕੇ ਦਓਗੇ?
ਟਾਈਮ ਚੋ ਲੇ ਜੀ। ਹਾਂਜੀ, ਹਾਂਜੀ।
ਠੀਕ ਹੈ, ਤੇ ਤੋਰੋ ਹਾਂ ਫਿਰ, ਇੱਕ ਵਾਰੀ ਤੋਰ ਦਈਏ।
ਬਹੁਤ ਠੰਡੀ ਹੈ ਜੀ, ਜਿੱਥੇ ਖਲੋ ਗਈ ਉੱਥੇ ਖਲੋਤੀ ਰਹਿੰਦੀ ਹੈ।
ਠੀਕ ਹੈ। ਬਾਕੀ ਇਹ ਆ ਵੀ ਚੰਗੇ ਕੱਦ ਕਾਠ ਦੀ ਆ।
ਹਾਂਜੀ, ਹਾਂਜੀ, ਵੱਡੀ ਹੈ ਜੀ।
ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਹੈ। ਬਾਕੀ ਆਪਾਂ ਦੇਖ ਸਕਦੇ ਹਾਂ ਕੋਈ ਥਣਾਂ 'ਚ ਨਹੀਂ ਆ, ਕੋਈ ਕੁਝ ਨਹੀਂ ਆ। ਤੇ ਅਜੇ ਵੀਡੀਓ ਬਣਾਉਣ ਦਾ ਟਾਈਮ ਹੀ ਆਪਣਾ ਜਿਹੜਾ ਵਾ ਕੋਈ 3, 3:30 ਦੇ ਲਾਗੇ ਬੰਨੇ ਦਾ ਵਾ। ਤੇ ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਕੰਮ ਜਿਹੜਾ ਬੰਦ ਵੀਰ ਜੀ ਹੋਣੀ ਕਹਿੰਦੇ ਕਿ ਪਹਿਲਾਂ ਕਰਤਾ ਸੀ ਤੇ ਹੁਣ ਫੇਰ ਸ਼ੁਰੂ ਕੀਤਾ ਤੇ ਜੀ ਪਹਿਲੀ ਝੋਟੀ ਲਿਆਂਦੀ ਹੈ। ਹਾਂ, ਦੇਖ ਸਕਦੇ ਹਵਾਨਾ। ਤੇ ਚਵਾ ਚਵੂ ਵੀਰ ਜੀ ਓਕੇ ਪੂਰਾ ਇਹਦਾ?
ਬਿਲਕੁਲ ਓਕੇ ਜੀ, ਕੋਈ ਭੂਰ ਨਹੀਂ, ਛੱਟਾ ਨਹੀਂ ਜੀ।
ਦਿਖਾ ਦਈਏ ਚਵਾ ਨਹੀਂ ਤੇ ਇਹਦਾ ਇੱਕ ਵਾਰੀ।
ਹੈ ਜੀ, ਕੋਈ ਗੱਲ ਹੀ ਨਹੀਂ ਜੀ, ਬਹੁਤ ਠੰਡੀ ਹੈ ਜੀ, ਵੇਖੋ ਕੋਈ ਗੱਲ ਹੀ ਨਹੀਂ ਇਹੋ ਜਿਹੀ।
ਠੀਕ ਆ।
ਹਾਂਜੀ।
ਚਵਾ ਦਿਖਾ ਦਈਏ ਇੱਕ ਵਾਰੀ?
ਵਿਖਾ ਦਿਓ ਜੀ।
ਛੱਡ ਦੋ ਬੱਚਾ ਫਿਰ ਇੱਕ ਵਾਰੀ।
ਇੱਧਰ ਕੈਮਰੇ।
ਆ ਕੱਟਾ ਜਿਹੜਾ ਵੀਰ ਜੀ ਹੁਣਾਂ ਨੇ ਥੱਲੇ ਛੱਡਤਾ।
ਪਸਮ ਗਈ ਜੀ ਵੀਰ ਜੀ?
ਹਾਂਜੀ, ਹਾਂਜੀ, ਦੇਖੋ।
ਚਲੋ
ਪਸਮਾਲ ਆਇਆ ਜੀ ਬਹੁਤ।
ਬਾਕੀ ਪਹਿਲੀ ਵੀਡੀਓ ਇਸ ਘਰ ਦੇ ਵਿੱਚ ਤੇ ਗਾਂਹ ਵੀ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ। ਗਾਂਹ ਵੀਰ ਜੀ ਨੇ ਕਹਿੰਦੇ ਕਿ ਝੋਟੀਆਂ ਵੱਧ ਲਿਆਇਆ ਕਰਾਂਗੇ ਤੇ ਚੰਗੀਆਂ ਝੋਟੀਆਂ ਜਿਹੜੀਆਂ ਕਹਿੰਦੇ ਪਾਇਆ ਕਰਨੀਆਂ।
ਵੇਖੋ ਜੀ।
ਆਹ ਥਣ ਇੱਕ ਵਾਰੀ ਦੇਖ ਸਕਦੇ ਜੀ ਇਹਦੇ। ਤੇ ਅਗਲੇ ਥਣਾਂ ਦਾ ਚਵਾ ਜਿਹੜਾ। ਤੇ ਆਹ ਪਿਛਲੇ ਥਣਾਂ ਦਾ ਚਵਾ ਜਿਹੜਾ ਆਪਾਂ ਦੇਖ ਠੀਕ ਹੈ ਜੀ।
ਭੂਰ ਨਹੀਂ, ਛੱਟਾ ਨਹੀਂ ਜੀ, ਵੇਖੋ।
ਠੀਕ ਹੈ ਵੀਰ ਜੀ। ਤੇ ਆਹ ਇੱਕ ਵਾਰੀ ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਇੱਕ ਵਾਰੀ ਦੁਬਾਰਾ ਤੋਰ ਦਈਏ ਵੀਰ ਜੀ ਫਿਰ। ਬਾਕੀ ਆਹ ਦੇਖ ਸਕਦੇ ਥੱਲੇ ਹੁਣ 14 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਬਿਲਕੁਲ ਤਿਆਰ ਹੈ। ਅੱਜ ਲੈ ਆਓ।
16 ਕਿਲੋ ਹੀ, ਪਰ ਚੌਥ ਦੀ ਲਿਆਂਦੀ ਹੈ, ਤਾਂ ਕਰਕੇ ਥੋੜਾ ਰਸਤੇ 'ਚ ਆਉਂਦੇ ਆ, ਤੁਹਾਨੂੰ ਪਤਾ ਹੀ ਆ, ਥਕੇਵਾਂ ਚਲੋ ਵੀਰ ਘਾਟਾ ਕਰੀ ਜਾਂਦਾ।
ਠੀਕ ਹੈ। ਅੱਜ 4 ਦਿਨ ਹੋ ਗਏ ਵੀਰ ਜੀ ਨੇ ਕਹਿੰਦੇ ਲਿਆਂਦੀ ਨੂੰ, ਤੇ ਪਹਿਲਾਂ ਦੁੱਧ 16 ਕਿਲੋ ਸੀ ਤੇ ਹੁਣ 14 ਹੀ ਆ ਜਿਹੜਾ। ਕਈ ਵਾਰੀ ਨਵੀਂ ਜਗ੍ਹਾ ਤੇ ਆ ਕੇ ਪਸ਼ੂ ਦੁੱਧ ਦਾ ਫਰਕ ਪਾ ਵੀ ਜਾਂਦਾ। ਬਾਕੀ ਜਦੋਂ ਟਿਕ ਜਾਂਦਾ ਪਸ਼ੂ ਇੱਕ ਜਗ੍ਹਾ ਤੇ, ਉਦੋਂ ਫੇਰ ਆਪਣੇ ਜਿਹੜਾ ਦੁੱਧ ਤੇ ਆ ਜਾਂਦਾ ਵਾ। ਤੇ ਕਿੰਨਾ ਕੁ ਫਿਰ ਮੁੱਲ ਵੀਰ ਜੀ ਰੱਖਣਾ ਇਹਦਾ ਆਪਾਂ?
ਮੁੱਲ ਤੇ 1.30 ਹੈ ਜੀ।
ਕਿੰਨਾ ਇਹਦਾ ਮੁੱਲ ਫਿਰ?
ਮੁੱਲ 1.30, 1.25 ਦੇ ਦਾਂਗੇ ਜੀ।
ਅੱਛਾ, 1.25 ਦੀ ਦੇ ਦੋਗੇ?
ਹਾਂਜੀ।
ਹੋਰ ਕਰ ਦੋਗੇ ਮਾਣ ਤਾਣ?
ਉਹਦੇ ਚੋਂ ਮੌਕੇ ਤੇ ਹੋ ਜਾਊਗਾ ਜੀ ਮਾਣ ਤਾਣ।
ਅੱਛਾ, ਕੋਈ ਫੋਨ ਇੱਕ ਵਾਰੀ ਜ਼ਰੂਰ ਲਾਵੇ, ਹਨਾ?
ਹਾਂਜੀ, ਹਾਂਜੀ।
ਪਹਿਲੀ ਵੀਡੀਓ ਆਪਣੀ, ਖਾਲੀ ਨਾ ਮੋੜਿਓ ਚਲੋ ਕਿਸੇ ਨੂੰ।
ਨਹੀਂ, ਕੋਈ ਨਹੀਂ, ਆਊਗਾ, ਪੂਰਾ ਮਾਣ ਤਾਣ ਹੋਊ ਵੀਰ ਦਾ ਜੀ।
ਠੀਕ ਆ। ਹਾਂਜੀ। ਫੋਨ ਇੱਕ ਵਾਰੀ ਜ਼ਰੂਰ ਲਾਵੇ।
ਲੈ ਜਾਣਗੇ, ਯਾਦ ਕਰਨਗੇ, ਚੰਗੀ ਠੰਡੀ ਧੀਰੀ ਹੈ, ਭਾਵੇਂ ਬੱਚਾ ਵੀ ਨਾ ਛੱਡੋ। ਅੱਛਾ। ਓਦਾਂ ਮਿਲ ਪੂਗੀ ਜੀ।
ਠੀਕ ਆ।
ਹਾਂਜੀ।
ਠੀਕ ਆ, ਤੇ ਬਾਕੀ ਚਲੋ ਝੋਟੀ ਚੰਗੀ ਆ, ਕੱਦ ਕਾਠ ਵੀ ਚੰਗਾ ਵਾ। ਇਹ ਆ ਕਿ ਦੁੱਧ ਕੋਈ ਆਪਣਾ 14 ਲੀਟਰ ਚੋ ਕੇ ਖੜੇ।
ਚੋ ਕੇ ਖੜੇ, ਆਪਣੀ ਤਸੱਲੀ ਕਰਕੇ ਖੜੇ, ਇੱਥੇ ਦੋ ਟਾਈਮ, ਤਿੰਨ ਟਾਈਮ ਚੋਵੇ ਜੀ।
ਤੇ ਬਾਕੀ ਜਿਹੜਾ ਵਾ ਕੋਈ ਵੀਰ ਫੋਨ ਲਾਵੇ, ਸੌਦਾ ਤੇ ਆਪੇ ਮੌਕੇ ਤੇ ਹੋ ਜਾਂਦਾ ਵਾ।
ਕੋਈ ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।